ਬੀਤੀ ਰਾਤ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਧੀ ਨਿਆਮਤ ਕੌਰ ਦਾ ਪਹਿਲਾ ਜਨਮ ਦਿਨ ਸੀ। ਇਸ ਮੌਕੇ ਸੀਐਮ ਭਗਵੰਤ ਮਾਨ ਅਤੇ ਪਤਨੀ ਡਾਕਟਰ ਗੁਰਪ੍ਰੀਤ ਕੌਰ ਨੇ ਧੀ ਨੂੰ ਕਵਿਤਾ ਲਿਖਦੇ ਹੋਏ ਅਤੇ ਖੂਬਸੂਰਤ ਫੋਟੋਆਂ ਸੋਸ਼ਲ ਮੀਡੀਆ ਉੱਤੇ ਸਾਂਝੀ ਕਰਦਿਆਂ ਜਨਮ ਦਿਨ ਦੀਆਂ ਵਧਾਈਆਂ ਦਿੱਤੀਆਂ। ਨਿਆਮਤ ਕੌਰ ਦੇ ਜਨਮ ਦਿਨ ਦਾ ਜਸ਼ਨ ਵੀ ਬੇਹੱਦ ਸ਼ਾਨਦਾਰ ਰਿਹਾ। ਨਿਆਮਤ ਕੌਰ ਇੱਕ ਸਾਲ ਦੀ ਹੋ ਗਈ ਹੈ। ਇਸ ਮੌਕੇ ਰਾਤ ਨੂੰ ਪੰਜਾਬੀ ਗਾਇਕ ਰਣਜੀਤ ਬਾਵਾ ਨੇ ਰੌਣਕਾਂ ਲਗਾਈਆਂ। ਦੱਸਦੇ ਕਿ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਨੇ ਨਿਆਮਤ ਕੌਰ ਦੇ ਜਨਮ ਦਿਨ ਮੌਕੇ ਕੇਕ ਕੱਟਣ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਉੱਤੇ ਸਾਂਝੀਆਂ ਕੀਤੀਆਂ ਹਨ। ਦੱਸਦੀ ਕਿ ਗਾਇਕ ਰਣਜੀਤ ਬਾਵਾ ਵੱਲੋਂ ਸੋਸ਼ਲ ਮੀਡੀਆ ਉੱਤੇ ਵੀਡੀਓ ਕਲਿੱਪਾਂ ਵੀ ਸਾਂਝੀਆਂ ਕੀਤੀਆਂ ਗਈਆਂ ਹਨ, ਜਿਸ ਵਿੱਚ ਨਿਆਮਤ ਕੌਰ ਦੇ ਜਨਮ ਦਿਨ ਦੇ ਜਸ਼ਨ ਦੀਆਂ ਸ਼ਾਨਦਾਰ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ ਹਨ। ਇਸ ਮੌਕੇ ਰਣਜੀਤ ਬਾਵਾ ਨੇ ਮਿੱਠੀ ਆਵਾਜ਼ ਨਾਲ ਜਿੱਥੇ ਮਾਹੌਲ ਪੂਰਾ ਖੁਸ਼ੀ ਅਤੇ ਜਸ਼ਨ ਭਰਿਆ ਰੱਖਿਆ, ਉੱਥੇ ਹੀ ਸੀਐਮ ਭਗਵੰਤ ਮਾਨ ਵੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਨਾਲ ਭੰਗੜਾ ਪਾਉਂਦੇ ਨਜ਼ਰ ਆਏ। ਇਸ ਮੌਕੇ ਮੁੱਖ ਮੰਤਰੀ ਭਗਵੰਤ ਮਾਨ, ਪਤਨੀ, ਭੈਣ ਅਤੇ ਮਾਂ ਵੀ ਸਟੇਜ ਉੱਤੇ ਮੌਜੂਦ ਰਹੇ। ਦੱਸਦੀ ਕਿ ਸੀਐਮ ਭਗਵੰਤ ਮਾਨ ਦੀ ਧੀ ਨਿਆਮਤ ਕੌਰ ਦੇ ਪਹਿਲੇ ਜਨਮ ਦਿਨ ਮੌਕੇ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਵੀ ਪਹੁੰਚੇ। ਇਸ ਤੋਂ ਇਲਾਵਾ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ, ਆਪ ਨੇਤਾ ਮਨੀਸ਼ ਸਿਸੋਦੀਆ ਅਤੇ ਸੰਜੇ ਸਿੰਘ ਵੀ ਪਹੁੰਚੇ ਸਨ। ਇਸ ਤੋਂ ਇਲਾਵਾ ਪੰਜਾਬ ਦੇ ਮੰਤਰੀ ਕੁਲਦੀਪ ਧਾਲੀਵਾਲ ਅਤੇ ਹੋਰ ਆਗੂ ਸ਼ਾਮਲ ਹੋਏ ਸਨ। ਦੱਸਦੇ ਕਿ ਇਸ ਖਾਸ ਮੌਕੇ ਗਾਇਕ ਗੁਰਦਾਸ ਮਾਨ, ਸੂਫੀ ਗਾਇਕ ਅਤੇ ਭਾਜਪਾ ਆਗੂ ਹੰਸਰਾਜ ਹੰਸ, ਗਾਇਕ ਅਤੇ ਪੰਜਾਬੀ ਅਦਾਕਾਰਾ ਕਰਮਜੀਤ ਅਨਮੋਲ ਸਣੇ ਕਈ ਸ਼ਖਸੀਅਤਾਂ ਮੌਜੂਦ ਰਹੀਆਂ। ਗੁਰਦਾਸ ਮਾਨ ਵੀ ਨਿਆਮਤ ਕੌਰ ਦੇ ਜਨਮਦਿਨ ਮੌਕੇ ਸਟੇਜ ਉੱਤੇ ਰਣਜੀਤ ਬਾਵਾ ਤੇ ਭਗਵੰਤ ਮਾਨ ਦੇ ਪਰਿਵਾਰ ਨਾਲ ਭੰਗੜਾ ਪਾਉਂਦੇ ਨਜ਼ਰ ਆਏ। ਪਹਾੜੀ ਇਲਾਕਿਆਂ ਵਿੱਚ ਹੋਈ ਤਾਜ਼ਾ ਬਰਫ਼ਬਾਰੀ ਮਗਰੋਂ ਮੈਦਾਨੀ ਇਲਾਕਿਆਂ ਵਿੱਚ ਤਾਪਮਾਨ ਡਿੱਗ ਗਿਆ ਹੈ। ਇੱਕ ਪਾਸੇ ਜਿੱਥੇ ਠੰਡੀਆਂ ਹਵਾਵਾਂ ਚੱਲ ਰਹੀਆਂ ਹਨ, ਉੱਥੇ ਹੀ ਲੋਕਾਂ ਨੂੰ ਵੱਧਦੀ ਗਰਮੀ ਤੋਂ ਰਾਹਤ ਮਿਲੀ ਹੈ। ਮੌਸਮ ਦਾ ਮਿਜਾਜ ਹਜੇ ਦੋ ਦਿਨ ਇਸੇ ਤਰ੍ਹਾਂ ਰਹਿਣ ਦੀ ਉਮੀਦ ਕੀਤੀ ਜਾ ਰਹੀ ਹੈ। ਤੀਹ ਮਾਰਚ ਤੋਂ ਬਾਅਦ ਤਾਪਮਾਨ ਫੇਰ ਤਿੰਨ ਤੋਂ ਪੰਜ ਡਿਗਰੀ ਵਧੇਗਾ। ਮੌਸਮ ਵਿਭਾਗ ਅਨੁਸਾਰ ਇਸੇ ਦੌਰਾਨ ਪੰਜਾਬ ਦੇ ਕੁਝ ਜ਼ਿਲ੍ਹਿਆਂ ਵਿੱਚ ਤੇਜ਼ ਹਵਾਵਾਂ ਚੱਲਣ ਦੀ ਸੰਭਾਵਨਾ ਹੈ। ਭਾਰਤੀ ਮੌਸਮ ਵਿਗਿਆਨ ਕੇਂਦਰ ਨੇ ਅਗਲੇ ਅਠਤਾਲੀ ਘੰਟਿਆਂ ਵਿੱਚ ਤਾਪਮਾਨ ਵਿੱਚ ਤਿੰਨ ਤੋਂ ਚਾਰ ਡਿਗਰੀ ਦੀ ਗਿਰਾਵਟ ਆਉਣ ਦੀ ਸੰਭਾਵਨਾ ਜਤਾਈ ਹੈ। ਇਸੇ ਤਰ੍ਹਾਂ ਸੂਬੇ ਵਿੱਚ ਕਈ ਇਲਾਕਿਆਂ ਵਿੱਚ ਤੇਜ਼ ਹਵਾਵਾਂ ਚੱਲਣ ਦੀ ਸੰਭਾਵਨਾ ਜਤਾਈ ਗਈ ਹੈ। ਹਾਲਾਂਕਿ ਤੀਹ ਮਾਰਚ ਤੋਂ ਬਾਅਦ ਤਾਪਮਾਨ ਵਿੱਚ ਮੁੜ ਤੋਂ ਵਾਧਾ ਸ਼ੁਰੂ ਹੋ ਜਾਵੇਗਾ ਤੇ ਲੋਕਾਂ ਨੂੰ ਮੁੜ ਤੋਂ ਗਰਮੀ ਦਾ ਸਾਹਮਣਾ ਕਰਨਾ ਪਵੇਗਾ। ਇੱਥੇ ਇਹ ਵੀ ਦੱਸਣਯੋਗ ਆ ਕਿ ਪਿਛਲੇ ਚੌਵੀ ਘੰਟਿਆਂ ਵਿੱਚ ਪੰਜਾਬ ਵਿੱਚ ਵੱਧ ਤੋਂ ਵੱਧ ਔਸਤ ਪੰਜ ਪੁਆਇੰਟ ਸੱਤ ਡਿਗਰੀ ਸੈਲਸੀਅਸ ਘਟਿਆ ਹੈ। ਹਾਲਾਂਕਿ ਇਹ ਆਮ ਨਾਲੋਂ ਤਿੰਨ ਪੁਆਇੰਟ ਇੱਕ ਡਿਗਰੀ ਸੈਲਸੀਅਸ ਘੱਟ ਹੈ। ਸੂਬੇ ਵਿੱਚ ਵੱਧ ਤੋਂ ਵੱਧ ਤਾਪਮਾਨ ਛੱਤੀ ਡਿਗਰੀ ਸੈਲਸੀਅਸ ਗੁਰਦਾਸਪੁਰ ਵਿੱਚ ਦਰਜ ਕੀਤਾ ਗਿਆ। ਉੱਥੇ ਹੀ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਵਿੱਚ ਬਾਰਾਂ ਪੁਆਇੰਟ ਚਾਰ ਡਿਗਰੀ ਤਾਪਮਾਨ ਸਭ ਤੋਂ ਵੱਧ ਠੰਡਾ ਸ਼ਹਿਰ ਰਿਹਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਮਨੀਸ਼ ਸਿਸੋਦੀਆ ਨਾਲ ਧੂਰੀ ਦੇ ਪਿੰਡ ਬੀਤੇ ਸਮੇਂ ਸ਼੍ਰੋਮਣੀ ਅਕਾਲੀ ਦਲ ਤੋਂ ਨਾਰਾਜ਼ ਚੱਲ ਰਹੇ ਲੋਕਾਂ ਵੱਲੋਂ ਅਕਾਲੀ ਦਲ ਨੂੰ ਅਲਵਿਦਾ ਆਖ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਪਾਰਟੀ ਦਾ ਵਜੂਦ ਕਾਫੀ ਡਿੱਗਿਆ ਸੀ ਅਤੇ ਹੁਣ ਸ਼੍ਰੋਮਣੀ ਅਕਾਲੀ ਦਲ ਵੱਲੋਂ ਮੈਂਬਰ ਮੁਹਿੰਮ ਸ਼ੁਰੂ ਕੀਤੀ ਗਈ ਹੈ, ਜਿਸ ਵਿੱਚ ਵੱਧ ਤੋਂ ਵੱਧ ਲੋਕਾਂ ਨੂੰ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਲੰਧਰ, ਮਲੇਰਕੋਟਲਾ ਤੋਂ ਅਤੇ ਹੁਣ ਸੰਗਰੂਰ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਹ ਮੁਹਿੰਮ ਦਾ ਆਗਾਜ਼ ਕੀਤਾ ਗਿਆ। ਵਿਸ਼ੇਸ਼ ਤੌਰ ਤੇ ਲੁਧਿਆਣਾ ਤੋਂ ਵਿਧਾਇਕ ਮਨਪ੍ਰੀਤ ਇਆਲੀ ਪਹੁੰਚੇ, ਜਿੱਥੇ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਸਾਡੇ ਵੱਲੋਂ ਇਹ ਮੁਹਿੰਮ ਪੂਰੇ ਪੰਜਾਬ ਵਿੱਚ ਚਲਾਈ ਜਾਵੇਗੀ ਅਤੇ ਵੱਧ ਤੋਂ ਵੱਧ ਲੋਕਾਂ ਨੂੰ ਸ਼੍ਰੋਮਣੀ ਅਕਾਲੀ ਦਲ ਨਾਲ ਜੋੜਿਆ ਜਾਵੇਗਾ। ਉਹਨਾਂ ਕਿਹਾ ਕਿ ਸਿਰਫ ਇਕੱਠ ਵਧਾਉਣ ਦੀ ਗੱਲ ਨਹੀਂ, ਬਲਕਿ ਸਹੀ ਲੋਕਾਂ ਨੂੰ ਪਾਰਟੀ ਨਾਲ ਜੋੜਨ ਵਾਲਾ ਸਾਡਾ ਮਕਸਦ ਹੈ। ਪਾਰਟੀ ਨਾਲ ਜੋੜਨ ਲਈ ਸਾਡੇ ਵੱਲੋਂ ਉਹਨਾਂ ਦੀ ਮੈਂਬਰਸ਼ਿਪ ਦੀ ਪਰਚੀ ਅਤੇ ਉਹਨਾਂ ਦਾ ਆਧਾਰ ਕਾਰਡ ਲੈ ਕੇ ਉਹਨਾਂ ਨੂੰ ਮੈਂਬਰ ਬਣਾਇਆ ਜਾ ਰਿਹਾ ਹੈ।
ਸਾਨੂੰ ਛੇ ਮਹੀਨੇ ਦਾ ਸਮਾਂ ਮਿਲਿਆ ਸੀ ਜਥੇਦਾਰ ਸਿੰਘ ਸਾਹਿਬਾਨ ਵੱਲੋਂ, ਤਿੰਨ ਮਹੀਨੇ ਦਾ ਸ਼ੁਰੂ ਹੀ ਨਹੀਂ ਹੋਈ, ਸਾਡੇ ਕੋਲ ਤਕਰੀਬਨ ਤਿੰਨ ਮਹੀਨੇ ਦਾ ਸਮਾਂ। ਹੁਣ ਟੀਚਾ ਤਾਂ ਵੀ ਇਹ 'ਚ ਗਿਣਤੀ ਵਧਾਉਣ ਦਾ ਕੰਮ ਨਹੀਂ ਹੈਗਾ, ਗੱਲ ਤਾਂ ਵੀ ਔਰਗੈਨਿਕ ਹੋਵੇ, ਸਹੀ ਹੋਵੇ, ਪਾਰਦਰਸ਼ੀ ਹੋਵੇ। ਹਰ ਬੰਦਾ ਜਿਹੜਾ ਸਹਿਮਤ ਆ ਮੈਂਬਰ, ਜਿਹਦਾ ਆਈ I card ਸਾਡੇ ਕੋਲ ਆ ਜਾਂਦਾ, ਆਧਾਰ ਕਾਰਡ ਆ ਜਾਂਦਾ, ਉਹ ਮੈਂਬਰ ਬਣੂਗਾ। ਇਹ ਤਾਂ ਲੋਕਾਂ 'ਚ ਪਤਾ ਨਹੀਂ ਕਿੱਥੇ ਤੱਕ ਪਹੁੰਚ ਜਾਣੀ ਆ। ਯਾਨੀ ਕਿ ਇਹ ਕੋਈ ਇਹ ਨਹੀਂ ਵੀ ਅਸੀਂ ਗਿਣਤੀ ਵਧਾਉਣੀ ਆ, ਇਹ ਤਾਂ ਲੋਕਾਂ ਨੂੰ ਮੈਂਬਰ ਬਣਾਉਣਾ, ਜਿਹੜੇ ਦਿਲੋਂ ਮੈਂਬਰ ਬਣਨਾ ਚਾਹੁੰਦੇ ਆ, ਜਿਹੜੇ ਪਿਛਲੇ ਸਮੇਂ 'ਚ ਕਈ ਕਾਰਨਾਂ ਕਰਕੇ ਨਾਰਾਜ਼ ਹੋ ਗਏ ਸੀ ਅਕਾਲੀ ਦਲ ਤੋਂ। ਅੱਜ ਉਹ ਪਰਿਵਾਰ ਸਾਰੇ ਅਸੀਂ ਪਿੰਡ-ਪਿੰਡ ਸ਼ੁਰੂ ਕੀਤੀ ਹੋਈ ਹੈ ਭਰਤੀ, ਬਹੁਤ ਵੱਡਾ ਸਹਿਯੋਗ ਮਿਲ ਰਿਹਾ। ਸੋ ਇਸ ਲਈ ਇੱਕ ਖਾਸ ਤੌਰ ਤੇ ਸੰਗਰੂਰ ਦੀ ਧਰਤੀ ਤੋਂ ਇੱਕ ਲਹਿਰ ਆ ਜਿਹੜੀ ਹਰ ਲਹਿਰ ਇੱਥੋਂ ਸ਼ੁਰੂ ਹੁੰਦੀ ਰਹੀ ਆ, ਤੇ ਮੈਨੂੰ ਲੱਗਦਾ ਇਹ ਭਰਤੀ ਦੀ ਲਹਿਰ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ ਦੀ ਲਹਿਰ ਆ ਜਿਹੜੀ ਇਸ ਧਰਤੀ ਤੋਂ ਸ਼ੁਰੂ ਹੋਊਗੀ। ਅਸੀਂ ਹਜੇ ਤਾਂ ਜਲੰਧਰ, ਮਲੇਰਕੋਟਲਾ ਤੇ ਸੰਗਰੂਰ, ਇਸ ਤੋਂ ਬਾਅਦ ਸਾਡਾ ਪਟਿਆਲਾ ਰੱਖਿਆ ਹੋਇਆ, ਸਾਰੇ ਜ਼ਿਲ੍ਹਿਆਂ ਜਾਵਾਂਗੇ। ਨਹੀਂ, ਸਾਡੀ ਪਰਚੀ ਤੇ ਹੁਣੇ ਦੇਖੋ ਕਿ ਦੋ ਵਾਰ ਲਿਖਿਆ ਹੋਊਗਾ, ਇੱਕ ਵਾਰ ਵੀ ਨਹੀਂ। ਤੁਸੀਂ ਹੁਣੇ ਪਰਚੀ ਪਹਿਲਾਂ ਚੈੱਕ ਕਰੋ, ਉਹਦੇ ਤੇ ਸ਼੍ਰੋਮਣੀ ਅਕਾਲੀ ਦਲ ਉੱਪਰ ਲਿਖਿਆ ਸ਼੍ਰੀ ਅਕਾਲ ਤਖਤ ਸਾਹਿਬ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਥੱਲੇ ਵੀ ਲਿਖਿਆ ਵੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਇਹ ਭਰਤੀ ਕਮੇਟੀ ਜਿਹੜੀ ਦੋ ਦਸੰਬਰ ਨੂੰ ਬਣੀ ਸੀ, ਉਹਦੇ ਵੱਲੋਂ ਭਰਤੀ ਸ਼ੁਰੂ ਕੀਤੀ ਜਾ ਰਹੀ ਹੈ। ਤੁਹਾਡਾ ਤਾਂ ਸਾਰੇ ਹੀ ਦੇਖੋ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਨੇ ਜੀ, ਸਾਰੇ ਸਾਰੇ ਹੀ ਸਮਝਦੇ ਆ। ਦੇਖੋ ਹਰੇਕ ਬੰਦਾ ਸਮਝਦਾ ਕਿ ਸਹੀ ਕੀ ਆ, ਗਲਤ ਕੀ ਆ। ਠੀਕ ਆ, ਮਜਬੂਰੀਆਂ ਹੁੰਦੀਆਂ ਨੇ, ਬਹੁਤ ਸਮੇਂ ਤੋਂ ਇੱਕ ਕਿਸੇ ਲੀਡਰਸ਼ਿਪ ਦੇ ਨਾਲ ਕੰਮ ਕੀਤਾ ਹੁੰਦਾ, ਉਹੀ ਆ ਨਹੀਂ ਜਿਹੜੀ ਜ਼ਮੀਰ ਤਾਂ ਹਰੇਕ ਦੀ ਇਹੀ ਕਹਿੰਦੀ ਆ ਵੀ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਖੜਨਾ, ਪੰਥ ਨਾਲ ਖੜਨਾ, ਸੱਚਾਈ ਤੇ ਖੜਨਾ। ਸੋ ਸਾਰੇ ਹੀ ਆ, ਸਾਰਿਆਂ ਨੇ ਚੱਲ ਪੈਣਾ ਨਾਲ। ਦੇਖੋ ਆਉਣ ਵਾਲੇ ਸਮੇਂ ਸਾਰੀ ਲੀਡਰਸ਼ਿਪ ਬੈਠੀ ਆ, ਜੋ ਵੀ ਅਗਲਾ ਜੋ ਵੀ ਅਸੀਂ ਗਾਈਡਲਾਈਨ ਸੰਵਿਧਾਨ ਲਿਖਿਆ ਜੋ ਦੁਬਾਰਾ ਉਹਦੇ ਵਿੱਚ ਇਸ ਤਰ੍ਹਾਂ ਦੀਆਂ ਸਾਰੀਆਂ ਰਾਏ ਲੈ ਕੇ ਅਸੀਂ ਕੋਈ ਸੋਧਾਂ ਕਰਾਂਗੇ ਤਾਂ ਜੋ ਨੌਜਵਾਨਾਂ ਨੂੰ ਵੱਧ ਤੋਂ ਵੱਧ ਤੇ ਬੀਬੀਆਂ ਨੂੰ ਵੱਧ ਤੋਂ ਵੱਧ ਪ੍ਰਤੀਨਿਧਤਾ ਮਿਲ ਸਕੇ। ਉਹ ਤਾਂ ਝੁੰਦਾ ਸਾਹਿਬ ਦੇ ਕੋਲ ਹੀ ਮਰਜ਼ੀ ਕਰਦੀ ਹੈ ਹੁਣ।
ਘਨੌਰੀ ਕਲਾਂ ਵਿਖੇ ਇੱਕ ਸਰਕਾਰੀ ਸਕੂਲ ਵਿੱਚ ਪੀਟੀਐਮ ਦੌਰਾਨ ਪਹੁੰਚੇ ਮੀਡੀਆ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਸਰਕਾਰੀ ਸਕੂਲਾਂ ਵਿੱਚ ਵੀ ਪੀਟੀਐਮ ਸ਼ੁਰੂ ਹੋ ਗਈ ਹੈ, ਜਿੱਥੇ ਮਾਪਿਆਂ ਨੂੰ ਗੱਲ ਹੌਸਲਾ ਦੇਣ ਵਾਲੀ ਹੈ। ਹੁਣ ਪੰਜਾਬ ਦੇ ਸਰਕਾਰੀ ਸਕੂਲ ਪਹਿਲਾਂ ਵਾਲੇ ਸਰਕਾਰੀ ਸਕੂਲਾਂ ਵਾਂਗ ਨਹੀਂ ਰਹੇ। ਉੱਥੇ ਉਹਨਾਂ ਕਿਹਾ ਕਿ ਪੰਜਾਬ ਦੇ ਸਰਕਾਰੀ ਸਕੂਲਾਂ ਵਿੱਚ ਹੋਰ ਵੀ ਬਦਲਾਅ ਕੀਤੇ ਜਾ ਰਹੇ ਹਨ।
ਮੈਗਾ ਪੀਟੀਐਮ ਡੇ ਆ ਪੂਰੇ ਪੰਜਾਬ ਦੇ ਵਿੱਚ। ਸਰਕਾਰੀ ਸਕੂਲਾਂ 'ਚ ਪਹਿਲੀ ਵਾਰ ਹੋਇਆ ਕਿ ਮਾਪੇ ਆਪਣੇ ਬੱਚਿਆਂ ਦੀ ਪਰਫਾਰਮੈਂਸ ਪੁੱਛਣ ਆਉਂਦੇ ਨੇ ਕਿ ਸਾਡਾ ਬੱਚਾ ਸਕੂਲ 'ਚ ਕੀ ਕਰ ਰਿਹਾ, ਤੇ ਟੀਚਰ ਜਿਹੜੇ ਨੇ ਉਹਨਾਂ ਨੂੰ ਇਹ ਪਤਾ ਲੱਗ ਜਾਂਦਾ ਬੱਚਾ ਸਕੂਲ ਤੋਂ ਬਾਅਦ ਕਿਹੜੀ ਸੰਗਤ 'ਚ ਜਾਂਦਾ। ਨਹੀਂ ਤਾਂ ਪੜ੍ਹਾਉਣ ਦਾ ਕੀ ਫਾਇਦਾ ਹੋਇਆ ਜੇ ਉਹ ਗਲਤ ਸੰਗਤ ਦਾ ਸ਼ਿਕਾਰ ਹੋਵੇ। ਸੋ ਆਪਸ 'ਚ ਬੜਾ ਅੱਛਾ ਕੋਆਰਡੀਨੇਸ਼ਨ ਚੱਲ ਰਿਹਾ ਕਾਮਯਾਬ ਤਰੀਕੇ ਨਾਲ, ਤੇ ਬੱਚੇ ਅਠਾਨਵੇਂ, ਨੜਿੰਨਵੇਂ ਪਰਸੈਂਟ ਨੰਬਰਾਂ ਵਾਲੇ ਬੱਚੇ ਸਰਕਾਰੀ ਸਕੂਲਾਂ 'ਚ, ਔਰ ਕੋਈ ਕਹਿੰਦਾ ਮੈਂ ਆਈਪੀਐਸ ਬਣਨਾ, ਕੋਈ ਕਹਿੰਦਾ ਮੈਂ ਆਈਏਐਸ ਬਣਨਾ। ਤੇ ਪਹਿਲਾਂ ਸਰਕਾਰੀ ਸਕੂਲਾਂ 'ਚੋਂ ਭਵਿੱਖ ਦੀ ਉਮੀਦ ਘੱਟ ਕਰਦੇ ਸੀ, ਸਿਰਫ ਗਰੀਬਾਂ ਦੇ ਬੱਚੇ ਪੜ੍ਹਦੇ ਸੀ। ਹੁਣ ਇੱਥੇ ਸਾਨੂੰ ਕੁਝ ਬੱਚੇ ਮਿਲੇ ਨੇ ਜਿਹੜੇ ਗਿਆਰਾਂ ਗਿਆਰਾਂ ਸਾਲ ਸੀਬੀਐਸਈ 'ਚ ਪੜ੍ਹ ਕੇ ਆਏ ਆ। ਕੁਝ ਬੱਚੇ ਮਿਲੇ ਜਿਹੜੇ ਧੂਰੀ ਤੋਂ ਇੱਥੇ ਪੜ੍ਹਨ ਆਉਂਦੇ ਨੇ। ਇਹ ਚੇਂਜ ਹੈ, ਇਹੀ ਬਦਲਾਅ ਹੈ। ਸੋ ਮੈਂ ਸਾਰੇ ਟੀਚਰਾਂ ਨੂੰ, ਪ੍ਰਿੰਸੀਪਲ ਸਾਹਿਬ ਔਰ ਸਾਰੇ ਸਟਾਫ ਨੂੰ ਬਹੁਤ ਬਹੁਤ ਵਧਾਈ ਦੇਣੀ ਚਾਹੁੰਦਾ। ਇੱਕ ਕ੍ਰਾਂਤੀਕਾਰੀ ਸਿੱਖਿਆ ਮੰਤਰੀ ਦੇ ਤੌਰ ਤੇ ਮਨੀਸ਼ ਸਿਸੋਦੀਆ ਜੀ ਨੇ ਦਿੱਲੀ ਦੇ ਸਕੂਲ, ਕਿਉਂਕਿ ਦਿੱਲੀ ਦੇ ਵਿੱਚ ਲੈਂਡ ਲੌਕ ਹੈ, ਦਿੱਲੀ ਦੇ ਸਕੂਲ ਐਦਾਂ ਨੂੰ ਹੋ ਸਕਦੇ ਨੇ, ਆਪਣੇ ਸਕੂਲ ਐਦਾਂ ਨੂੰ ਹੋ ਸਕਦੇ ਨੇ। ਆਪਣੇ ਕੋਲ ਗਰਾਊਂਡ ਨੇ, ਆਪਣੇ ਕੋਲ ਕਿੰਨਾ ਖੁੱਲਾ ਸਕੂਲ ਹੈ, ਹੈਲੀਕਾਪਟਰ ਉਤਰ ਜਾਂਦੇ ਨੇ ਆਪਣੇ ਸਕੂਲਾਂ 'ਚ। ਪਰ ਇਹਨਾਂ ਨੇ ਉਸ ਹਾਲਾਤਾਂ ਦੇ ਵਿੱਚ ਵੀ ਦਿੱਲੀ ਦੇ ਸਕੂਲਾਂ ਨੂੰ ਬਹੁਤ ਕਮਾਲ ਸ਼ਾਨਦਾਰ ਬਣਾਇਆ ਤੇ ਬੜੇ ਬੜੀਆਂ ਇੰਟਰਨੈਸ਼ਨਲ ਹਸਤੀਆਂ ਉਹਨਾਂ ਸਕੂਲਾਂ ਨੂੰ ਦੇਖਣ ਲਈ ਆਈਆਂ। ਤੇ ਮੈਂ ਚਾਹੂੰਗਾ ਇੱਕ ਮਿੰਟ ਲਈ ਉਹ ਪੰਜਾਬ ਦੇ ਸਕੂਲਾਂ ਨੂੰ ਬਾਰੇ ਕੀ ਸੋਚਦੇ ਨੇ। ਮਨੀਸ਼।
नहीं, मुझे बहुत खुशी है कि पंजाब के सरकारी स्कूलों में अब ऐसा वातावरण बनने लगा है कि शहर से बच्चे पढ़ने गांव के स्कूलों में भी आ रहे हैं। शहर के प्राइवेट स्कूलों में पढ़ रहे बच्चों को लोग निकाल के गांव के सरकारी स्कूलों में डाल रहे हैं। ये अपने आप में बहुत बड़ा प्रमाण है कि अब पंजाब के सरकारी स्कूलों की तस्वीर कितनी अच्छी होने लगी है। और बात सिर्फ पंजाब के सरकारी स्कूलों की तस्वीर बदलने की नहीं है। जब पंजाब के सरकारी स्कूलों की तस्वीर बदलेगी तो पंजाब बदलेगा। यही बदलता पंजाब है। और इसमें टीचर्स को, पेरेंट्स को, बच्चों को, सबको मेरी शुभकामनाएं हैं। पंजाब के लोगों ने पंजाब के लोगों को तीन साल पहले हम सब लोगों ने आके रिक्वेस्ट की थी कि आप एक मौका अरविंद केजरीवाल जी को दीजिए, आप एक मौका भगवंत मान जी को दीजिए। और आज उस मौके की बदौलत जो पंजाब के लोगों ने दिया, आज ना सिर्फ पंजाब के सरकारी स्कूलों में अच्छी पढ़ाई हो रही है, बल्कि यहाँ के बच्चे जे ई जा रहे हैं। कभी सोच नहीं सकते थे कि सरकारी स्कूल में पढ़ने वाले बच्चे जे ई जाएंगे। आज भी इस पी टी एम में जब हम आए तो एक बच्चे से मिले। वो बच्चा गांव के एक सामान्य दुकानदार का बच्चा है, जिसके पापा दसवीं पास हैं और गांव में एक छोटी सी शॉप की दुकान चलाते हैं। उनका बच्चा अब सरकारी स्कूल में पढ़ के, गांव के ही सरकारी स्कूल में पढ़ के कल आई I T जाएगा, वहां इंजीनियर बनेगा, बड़ी बड़ी कंपनियों में कई कई लाख रुपए के पैकेज लेगा। तो ये हो सकता है, हर बच्चे में संभावना है, लेकिन उस संभावना को तलाशने के लिए पहले एजुकेशन में काम करना पड़ेगा। मुझे बहुत खुशी है कि पिछले तीन साल में भगवंत मान जी के नेतृत्व में पंजाब सरकार ने एजुकेशन में इतना शानदार काम किया है कि आज गांव के एक सामान्य दुकानदार का बच्चा जो खुद दसवीं पास था, आज उसका बच्चा जाके आई I T में बैठने के लिए तैयार हो गया है। बहुत
सर, किताबों का जो प्राइवेट स्कूलों में माफिया चलता है, बुक सिलेबस जानबूझ के चेंज कर दिए जाते हैं। पहले बुक्स ट्रांसफर कर लेते थे बच्चे आपस में, अब वो चीज़ नहीं होती।
हाँ, बिल्कुल, वो वर्दियां टाइम पे आने लगी, बुक्स नहीं नहीं प्राइवेट पर भी हम वो कैप लगा रहे हैं।
प्राइवेट स्कूल सर।
प्राइवेट वालों की जो मनमर्जी है वो नहीं चलेगी। इवन सरकारी स्कूलों में भी वर्दियां टाइम पे नहीं आता। गर्मी वाली वर्दियां सर्दी में आती थी, सर्दी वाली गर्मियां जो वर्दियां थी वो गर्मी में आती थी। सिलेबस की किताबें टाइम पे नहीं आती थी। सब कुछ टाइम पे हो गया। और पहली बार हुआ है कि सतारह हजार करोड़ रुपया शिक्षा का बजट रखा है।
सर, पंजाब में और क्या नया देखने को मिलेगा अभी शिक्षा क्रांति को लेकर?
शिक्षा के बाद हम हेल्थ में भी कर रहे हैं। आठ सौ इक्यासी हमारे मोहल्ला क्लिनिक हो गए। तीन करोड़ से ज्यादा लोग वहां फुटफॉल आके दवाई ले गए। कोई दो दो बार भी आए होंगे, हो सकता है तीन करोड़ टोटल होंगे, लेकिन डेढ़ करोड़ या उससे ज्यादा लोग आ गए होंगे फर्स्ट टाइम पर, फर्स्ट टाइम। तो उसके बिजली के मामले में आपको सब पता ही है, है ना। तो हमने थर्मल प्लांट खरीदा, सरकारी thermal plant, private thermal plant सरकार ने खरीदा। नहरों के पानी की का पंद्रह हजार किलोमीटर के नहरी खाल बना चुके हैं और पाइपें वगैरह दबा रहे हैं ताकि नीचे का पानी बच जाए, है ना। और बावन हजार से ज्यादा सरकारी नौकरियां दे चुके हैं। एक एक डिपार्टमेंट का एक एक का लिस्ट पड़ी है। और कल विधानसभा में भी देखा होगा, उनके पास कोई मुद्दा नहीं है। वो तो बस आते हैं, मुर्दाबाद करके बाहर चले जाते हैं। बाईकाट करना उनका काम है, क्योंकि उनके पास मुद्दा ही कोई नहीं है। तो अ, हमारा काम है काम करना, हमें उनसे कोई लेना देना नहीं है। और धूरी का मैं एम एल ए हूँ, आता थोड़ा कम हूँ, लेकिन लोगों का प्यार जो आपने देखा आज, वो कभी कम नहीं होगा। बहुत बहुत धन्यवाद।
तो आप पंजाब के प्रभारी बने हैं, क्या मतलब कि और क्या अ, जो है पंजाब में देखने को मिलेगा पार्टी के लिए?
नहीं, पंजाब में पिछले तीन साल से मान साहब के नेतृत्व में जो सरकार काम कर रही है, उसमें बहुत अद्भुत काम हुए हैं जो पिछहत्तर साल में कभी नहीं हुए थे। और बहुत सारी ऐसी चीजें हुई हैं जिनकी भूमिका बना दी गई, जिनके लिए तैयारी कर ली गई। पिछली सरकारों ने बहुत सारा कचरा फैलाया हुआ था, वो कचरा पिछले तीन साल में साफ हुआ है। और अब आप देखिएगा कि अब रॉकेट की स्पीड से काम होंगे और विशेष रूप से पूरे पंजाब में नशे को लेके जो समस्या है, मान साहब ने, पूरी सरकार ने मिलके उसके लिए पूरी तैयारी की दो तीन साल, और आज नशे के खिलाफ कार्रवाई जिस तरह से हो रही है पूरे पंजाब में, पूरे देश में इस बात को लेकर पॉजिटिव है कि यस, अगर सरकारें चाहें तो नशे जैसी बीमारी को भी नीचे से जड़ से उखाड़ के फेंका जा सकता है। और आप देखिएगा पंजाब में ये एक मॉडल बनेगा।
सर, दिल्ली में सर दिल्ली में एफ आई आर की जा रही है, कैग की रिपोर्ट आ रही है, कल भी एफ आई आर दर्ज की है, कैसे देखते हो ये केजरीवाल?
और
मुझे लगता है भारतीय जनता पार्टी अगले पांच साल दिल्ली में नाम बदलने में, कैग कैग खेलने में निकालेगी। दिल्ली के लोगों के लिए काम कब करेगी? दिल्ली के लोगों ने बड़ी उम्मीद से चुना है बीजेपी को, थोड़ा उनके लिए लोग काम भी कर लें। ये लोग केजरीवाल के खिलाफ एफ I R, C A जी की फलाना ढिमका, उस चीज का नाम बदल देंगे। ये नाम बदलने में और एफ I R करने में अगले पांच साल निकाल देंगे और दिल्ली के लोग दुखी रहेंगे, क्योंकि दिल्ली की सरकार को दिल्ली के लोगों के लिए काम करना चाहिए यार। उनके बच्चों के लिए स्कूल खोलो और अच्छे खो, स्कूल खोलो। हमने जो कुछ बिजली पानी पे बिजली कटौती होने लगी, एफ I R होने लगी।
तो मंत्रिमंडल में बदलाव हो रहा है जी?
नहीं, अभी
ਬਚਾਉਣ ਦੀ ਗੱਲ ਕਰਦੇ ਜੀ, ਉਹ ਪਿਛਲੇ ਸਾਲ ਇੱਕ ਸੌ ਛੱਬੀ ਝੋਨਾ ਸਰਕਾਰ ਨੇ ਕਿਹਾ ਸੀ ਲਾਉਣ ਨੂੰ, ਤਾਂ ਬਹੁਤ ਸਾਰੇ ਕਿਸਾਨਾਂ ਨੇ ਇੱਕ ਸੌ ਛੱਬੀ ਲਾਇਆਗਾ, ਪਰ ਐਤਕੀ ਜਦੋਂ ਅ, ਨਮੀ ਉਹਦੇ ਵਿੱਚ ਜ਼ਿਆਦਾ ਹੁੰਦੀ ਹੈ, ਸ਼ੈਲਰ ਮਾਲਕ ਨਹੀਂ ਚੱਕਦਾ, ਤਾਂ ਐਤਕੀ ਕਿਸਾਨ
ਇਸ ਵਾਰ ਇਸ ਵਾਰ ਹਾਈਬ੍ਰਿਡ ਤੇ ਅਸੀਂ ਟੋਟਲੀ ਬੈਨ ਕਰ ਰਹੇ ਹਾਂ, ਜਿਹੜੇ ਹਾਈਬ੍ਰਿਡ ਦੇ ਨਕਲੀ ਵੀ ਨੇ।
ਕਿਸਾਨ ਫਿਰ
ਨਹੀਂ, ਅਸੀਂ ਅਸੀਂ ਕਿਸਾਨਾਂ ਨੂੰ ਪ੍ਰੋਵਾਈਡ ਕਰਾਵਾਂਗੇ ਅਸਲੀ ਪੀ ਆਰ ਇੱਕ ਸੌ ਛੱਬੀ, ਇੱਕ ਸੌ ਸਤਾਈ, ਇੱਕ ਸੌ ਅਠਾਈ, ਇੱਕ ਸੌ ਉਨੱਤੀਸ, ਉਹਨੂੰ ਅਸੀਂ ਚੱਕਾਂਗੇ। ਔਰ ਇੱਕ ਹੋਰ ਮੈਂ ਤੁਹਾਨੂੰ ਅੱਜ ਦੱਸ ਦਿੰਦਾ ਕਿ ਇਸ ਵਾਰ ਅਸੀਂ ਅਹ, ਜਿਹੜਾ ਝੋਨੇ ਦਾ ਜਿਹੜਾ ਸੀਜ਼ਨ ਹੈ, ਉਹ ਜਿਹੜੀ ਬਿਜਲੀ ਹੈ ਅਹ, ਪਹਿਲਾਂ ਸੋਲਾਂ ਸਤਾਰਾਂ ਜੂਨ ਤੱਕ ਚਲੀ ਜਾਂਦੀ ਸੀ, ਉਹ ਉਹਦੇ ਨਾਲ ਅ- ਅੱਗੇ ਸਾਡਾ ਜਿਹੜਾ ਸੀਜ਼ਨ ਹੈ ਉਹ ਫਿਰ ਅਕਤੂਬਰ ਫਸਟ ਵੀਕ ਤੋਂ ਆਉਂਦਾ ਹੈ।
ਜੀ ਲੇਟ ਹੋ ਜਾਂਦਾ।
ਉਦੋਂ ਤੱਕ ਮੋਇਸਚਰ ਆ ਜਾਂਦਾ ਹੈ, ਅਹ, ਜਿਹੜਾ ਐਟਮੋਸਫੀਅਰ 'ਚ, ਤੇ ਮੋਇਸਚਰ ਅਠਾਰਾਂ ਪਰਸੈਂਟ ਹੈ ਐਫ ਸੀ ਆਈ ਦਾ ਜਿਹੜਾ ਸਟੈਂਡਰਡ, ਉਦੋਂ ਅਠਾਰਾਂ ਪਰਸੈਂਟ ਰਹਿ ਹੀ ਨਹੀਂ ਸਕਦਾ, ਹੈਨਾ? ਸੋ ਇਸ ਵਾਰ ਅਸੀਂ ਇੱਕ ਜੂਨ ਤੋਂ ਜਿਹੜਾ ਝੋਨੇ ਦੇ ਸੀਜ਼ਨ ਦਾ ਸ਼ੁਰੂ
ਪਾਣੀ ਵੇਸਟ ਨਹੀਂ ਜ਼ਿਆਦਾ।
ਹੋਊਗਾ ਜੀ?
ਨਹੀਂ, ਕੋਈ ਪਾਣੀ ਹੈਗਾ ਸਾਡੇ ਕੋਲ ਤੇ ਅਸੀਂ ਨਹਿਰਾਂ ਦੇ ਜਿਹੜੇ ਨੇ ਖਾਲ ਕੱਢਤੇ, ਸਭ ਬਿਜਲੀ ਹੈ, ਕੋਈ ਪ੍ਰੋਬਲਮ ਨਹੀਂ।
ਇੱਕ ਜੂਨ ਨੂੰ ਬਿਜਲੀ ਆਉਣ ਲੱਗ
ਇੱਕ ਜੂਨ ਤੋਂ ਝੋਨਾ ਲਾਉਣ ਦੀ ਅਸੀਂ ਸੱਤ ਸੱਤ ਜ਼ਿਲ੍ਹਿਆਂ ਦੇ, ਛੇ ਛੇ ਜ਼ਿਲ੍ਹਿਆਂ ਦੇ ਚਾਰ ਬਣਾਵਾਂਗੇ ਆਪਣਾ ਜ਼ੋਨ ਕਿ ਉਹ ਪਹਿਲਾਂ ਲਾਉਣਗੇ, ਆਹ ਤੋਂ ਬਾਅਦ ਲਾਉਣਗੇ, ਆਹ ਤੋਂ ਬਾਅਦ ਲਾਉਣ। ਸੀਜ਼ਨ ਵੀ ਲੰਬਾ ਹੋਊਗਾ, ਲੇਬਰ ਨੂੰ ਜ਼ਿਆਦਾ ਕੰਮ ਮਿਲੂਗਾ ਤੇ ਸਾਨੂੰ ਵੀ ਪਤਾ ਲੱਗੂਗਾ ਕਿਹੜੀ ਫਸਲ ਕਦੋਂ ਆ ਰਹੀ ਹੈ, ਤੇ ਟਰਾਂਸਪੋਰਟ ਵਾਲਿਆਂ ਦਾ ਵੀ, ਕੰਬਾਈਨਾਂ ਵਾਲਿਆਂ ਦਾ ਵੀ, ਸਾਰਿਆਂ ਦਾ ਫਾਇਦਾ ਹੋਊਗਾ।
ਸਰ, ਕਿਸਾਨਾਂ ਦੀ ਗੱਲ ਕਰੀਏ ਸਰ, ਕਿਸਾਨ ਤੇ ਕੇਂਦਰ ਦੇ ਵਿੱਚ ਜਿਹੜਾ ਪਵਾੜ ਪੈ ਰਿਹਾ ਹੈਗਾ, ਕਾਫੀ ਲੰਬਾ ਮਸਲਾ ਹੈਗਾ, ਐਮਐਸਪੀ ਨੂੰ ਲੈ ਕੇ ਚੱਲਦਾ ਆ ਰਿਹਾ ਹੈਗਾ, ਪਰ ਇਸ ਚੀਜ਼ ਦਾ ਹੱਲ ਕੋਈ ਮੁਲਾਕਾਤ
ਬਿਜਾਈ ਦੇ ਪੈਸੇ ਵਧਾ ਰਹੇ ਪੰਜਾਬ ਦੇ ਵਿੱਚ
ਦੇਖੋ ਜੀ, ਉਹਨਾਂ ਨੇ ਜਦੋਂ ਮੀਟਿੰਗ ਕਰਨੀ ਹੈ ਉਹ ਕਰ ਲੈਣ।
ਹੋਈ ਹੈ ਕੇਂਦਰ ਨਾਲ?
ਆ ਚਾਰ ਮਈ ਨੂੰ ਉਹਨਾਂ ਦੀ ਮੀਟਿੰਗ ਹੈ, ਅਸੀਂ ਚੰਡੀਗੜ੍ਹ ਹੀ ਆਉਂਦੇ ਆ ਸਾਰੇ ਮੰਤਰੀ ਜਿਹੜੇ ਉਹਨਾਂ ਦੇ, ਅਸੀਂ ਉਸ ਮੀਟਿੰਗ ਦੇ ਵਿੱਚ ਉਹਨਾਂ ਨੂੰ ਲੈ ਕੇ ਵੀ ਜਾਵਾਂਗੇ ਬਕਾਇਦਾ ਤੌਰ ਤੇ ਪਿਆਰ ਨਾਲ ਸੱਦ ਕੇ ਵੀ।
ਸਿੱਧੀ ਬਿਜਾਈ ਦੇ ਪੈਸੇ ਵਧਾਏ ਜਾਣਗੇ ਜਾਂ
ਪੰਦਰਾਂ ਸੌ ਰੁਪਈਆ ਹੈਗਾ ਪਹਿਲਾਂ ਆਲਰੇਡੀ, ਉਹ ਉਹ ਜਿਹੜਾ ਕੋਈ ਸਿੱਧੀ ਬਿਜਾਈ ਕਰੂਗਾ ਪੰਦਰਾਂ ਸੌ ਵਿੱਚ।